ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਬਾਈ ਵੀਡੀਓ ਬਣਾਉਣ ਲੱਗੇ ਆ, ਫਾਰਮ ਚ ਬਣਾਉਣ ਲੱਗੇ ਆ। ਬਾਈ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਪ੍ਰਦੀਪ ਸਿੰਘ, ਪਿੰਡ ਅਲਕੜਾ ਜੀ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ ਆਪਾਂ ਨੂੰ ਬਾਈ?
ਨੇੜੇ ਆਪਣੇ ਭਦੌੜ ਰਹਿ ਜਾਂਦਾ ਜੀ, ਸੈਦੋ ਕੇ ਜੰਗੀਆਣਾ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
75080 61254।
ਠੀਕ ਆ ਬਾਈ। ਬਾਈ ਕਿਹੜਾ ਸੂਆ ਸੂਈ ਆ ਬੈੜ?
ਤੀਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਵੀਰੇ?
ਇਹਨੂੰ ਤੀਜਾ ਦਿਨ ਹੋ ਗਿਆ ਜੀ ਅੱਜ।
ਬੱਚਾ ਕੀ ਆ ਮਗਰ?
ਵੱਛਾ ਜੀ ਮਗਰ।
ਵੱਛਾ ਦੇਤਾ ਬਾਈ।
ਹਾਂਜੀ।
ਤੇ ਕਿੰਨਾ ਕੁ ਬੌਲਾ ਬਾਈ ਹੁਣ ਤਿਆਰ ਆ?
12 ਲੀਟਰ ਰੈਡੀ ਹੈ ਜੀ।
ਠੀਕ ਆ ਬਾਈ, ਭਾਵੇਂ ਦੋ ਡੰਗ ਚੋ ਕੇ ਲੈ ਜਾਓ। ਅਡਰ ਦੇਖੋ ਬਾਈ ਕਮਾਲ ਦਾ, ਢਿੱਲ ਢੁੱਲ ਜਿਹੜੀ ਦਿਖਾਉਂਦੀ ਹੈ ਨਾ, ਸ਼ਾਮ ਤੱਕ ਲੇਵਾ ਜਿਹੜਾ ਕਰਮ ਵਾਲੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ। ਮੂਹਰੋਂ ਲੇਵਾ ਚੈੱਕ ਕਰ ਲਓ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਵੀਰੇ।
ਇੱਕ ਨੰਬਰ ਆ, ਨਾੜ ਨੂੜ ਦੇਖੋ ਵੱਡੀ ਤੇ ਫੇਸ ਦੀ ਬਿਊਟੀ ਚੈੱਕ ਕਰ ਲਓ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਮਗਰ ਵੱਛਾ ਬਾਈ, ਚੰਗੇ ਬੌਲੇ ਤੇ ਕਰਮ ਵਾਲੀ ਤਿਆਰ ਆ। ਕੱਦ ਵਿੱਡ ਪਲੀ ਵੀ ਚੰਗੀ ਆ, ਬਿਊਟੀ ਚੈੱਕ ਕਰ ਲਓ, ਕਿਆ ਬਾਤ ਆ। ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਹੈਗਾ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ 65,000 ਵੀਰੇ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ ਬਾਈ।
ਠੀਕ ਆ ਬਾਈ।
ਪਰ ਹੈ ਲੈਣ ਦੇਣ ਜਿਹੜਾ ਬਾਹਲਾ ਨਹੀਂ ਵੀਰੇ।
ਓਕੇ ਬਾਈ, ਮੁੱਲ ਜਾਇਜ਼ ਹੀ ਰੱਖਿਆ ਬਾਈ ਨੇ 65,000 ਰੁਪਈਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਲੇਵਾ ਚੰਗਾ, ਮਗਰਲਾ ਮੂਹਰਲਾ ਲੇਵਾ, ਬਾਕੀ ਚਵਾਈ ਚ ਟਾਈਮ ਬਹੁਤ ਪਿਆ, ਤਕਰੀਬਨ 1 ਵਜੇ ਦਾ ਟਾਈਮ ਆ, ਸ਼ਾਮ ਤੱਕ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ ਗਾ ਬਾਈ। ਠੰਡੀ ਠੁੰਡੀ ਕਿਵੇਂ ਆ ਬਾਈ?
ਠੰਡੀ ਠੁੰਡੀ ਵੀ ਇੱਕ ਨੰਬਰ ਆ ਬਾਈ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।